ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਪਹੁਵਿੰਡ ਵਿਖੇ ਮਨਾਇਆ ਜਾ ਰਿਹਾ ਸੀ, ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ, ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਹੁਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਸੀ। 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ, ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਉੱਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਮੁੱਖ ਨੇ, ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੁਝ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ 'ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸ਼ਮਕਸ਼ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ। ਤੇ ਇਸ ਮੁਤੱਲਕ ਵੈਸੇ ਤਾਂ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ। ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਉਹ ਟਰੀਟਮੈਂਟ ਕਰਾ ਰਹੇ ਨੇ। ਜੇਕਰ ਕੋਈ ਮੈਡੀਕਲ ਆਊਗਾ, ਜੇ ਰਾਜੀਨਾਮਾ ਨਹੀਂ ਮੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਹੈ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਜਿਹੜੇ ਇੰਸਪੈਕਟਰ ਪਰਵਿੰਦਰ ਸਿੰਘ ਥਾਣਾ ਮੁਖੀ ਕੱਚਾ ਪੱਕਾ ਜਿਹੜੇ ਸਰ ਜ਼ਖਮੀ ਹੋਏ ਨੇ, ਪੁਲਿਸ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉਹਦੇ ਮੁਤਾਬਕ ਕੀ ਕਾਰਨ?
ਦੇਖੋ, ਇਹ ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਆ ਤੇ ਸੱਟਾਂ ਲੱਗਣੀਆਂ ਵਾਜਬ ਨੇ। ਮਤਲਬ ਕਿ ਮੈਂ ਇਹਦੇ 'ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸਮਕਸ਼ ਆ, ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ।
ਹੋਰ ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਇਹਦੇ ਵਿੱਚ ਦੇਖੋ, ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ 'ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੇ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਹੜੇ ਟਰੀਟਮੈਂਟ ਕਰਾ ਰਹੇ ਨੇ।